ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਹਰ ਦਾਸਨ ਸਿਓ ਪ੍ਰੀਤ ਹੈ, ਹਰ ਦਾਸਨ ਕੋ ਮਿਤ, ਹਰ ਦਾਸਨ ਕੇ ਵਸ ਹੈ, ਜਿਉ ਜੰਤੀ ਕੈ ਵਸ ਜੰਤ। ਹਰ ਕੇ ਦਾਸ ਹਰ ਧਿਆਏ ਦੇ, ਕਰ ਪ੍ਰੀਤਮ ਸਿਓ ਨੇਹੋ। ਕਿਰਪਾ ਕਰਕੇ ਸੁਨਹੁ ਪ੍ਰਭ, ਸਭ ਜਗ ਮੈਂ ਵਰਸੈ ਮੇਹੋ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਨੂੰ ਸਿੱਖਾਂ ਨੇ ਸਵਾਲ ਕੀਤਾ ਸੀ, ਸਤਿਗੁਰੂ ਜੀ ਸਾਨੂੰ ਦੱਸੋ ਹਰੀ ਦੀ ਪ੍ਰੀਤੀ ਕਿਸ ਨਾਲ ਹੈ, ਹਰੀ ਕਿਸ ਦੇ ਮਿੱਤਰ ਹਨ, ਹਰੀ ਕਿਸ ਦੇ ਵਸ ਵਿੱਚ ਹੈ? ਸਤਿਗੁਰੂ ਜੀ ਨੇ ਫਰਮਾਇਆ, ਹਰੀ ਆਪਣੇ ਦਾਸਾਂ ਦੇ ਨਾਲ ਪ੍ਰੀਤ ਕਰਦਾ ਹੈ, ਉਹਨਾਂ ਦਾ ਮਿੱਤਰ ਹੈ ਅਤੇ ਉਹਨਾਂ ਦੇ ਇਸ ਤਰ੍ਹਾਂ ਵਸ ਵਿੱਚ ਹੈ ਜਿਵੇਂ ਵਾਜਾ ਆਪਣੇ ਵਜਾਉਣ ਵਾਲੇ ਦੇ ਵਸ ਵਿੱਚ ਹੈ। ਫਿਰ ਸਿੱਖ ਸੰਗਤ ਨੇ ਪੁੱਛਿਆ, ਹਰੀ ਆਪਣੇ ਦਾਸਾਂ ਦੇ ਵਸ ਵਿੱਚ ਹੀ ਕਿਉਂ ਹੈ? ਸਤਿਗੁਰੂ ਸ਼ਬਦ ਦੀ ਅਗਲੀ ਪੰਕਤੀ ਵਿੱਚ ਰਮਜ਼ ਖੋਲਦੇ ਹਨ, ਹਰੀ ਆਪਣੇ ਦਾਸਾਂ ਦੇ ਵਸ ਵਿੱਚ ਇਸ ਲਈ ਹੈ ਕਿਉਂਕਿ ਉਸ ਦੇ ਦਾਸ ਉਸ ਨੂੰ ਪਿਆਰ ਕਰਦੇ ਹਨ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਬਹੁਤ ਸਾਰੇ ਭਗਤਾਂ ਦੀ ਵੀ ਬਾਣੀ ਦਰਜ ਹੈ। ਭਗਤ ਕਬੀਰ ਜੀ, ਭਗਤ ਨਾਮਦੇਵ ਜੀ, ਭਗਤ ਫਰੀਦ ਜੀ, ਭਗਤ ਰਵਿਦਾਸ ਜੀ, ਐਸੇ 15 ਭਗਤਾਂ ਦੀ ਬਾਣੀ ਦਰਜ ਹੈ। ਇਹਨਾਂ ਨੇ ਵੀ ਆਪਣੀ ਪ੍ਰੇਮਾ ਭਗਤੀ ਦੇ ਸਦਕੇ ਪਰਮੇਸ਼ਰ ਨੂੰ ਆਪਣੇ ਵਸ ਵਿੱਚ ਕੀਤਾ ਹੋਇਆ ਸੀ, ਕਿਉਂਕਿ ਪਰਮੇਸ਼ਵਰ ਤਾਂ ਹੈ ਹੀ ਪ੍ਰੇਮ ਦਾ ਭੁੱਖਾ, ਉਹ ਜਾਤ ਨਹੀਂ ਵੇਖਦਾ, ਪ੍ਰੇਮ ਹੀ ਵੇਖਦਾ ਹੈ। ਭਗਤ ਉਸ ਨੂੰ ਪਿਆਰ ਕਰਦੇ ਹਨ ਅਤੇ ਉਹ ਭਗਤਾਂ ਨੂੰ ਪਿਆਰ ਕਰਦਾ ਹੈ। ਭਗਤ ਤੇਰੇ ਸਭ ਪ੍ਰਾਨਪਤ, ਪ੍ਰੀਤਮ ਤੂੰ ਭਗਤਨ ਕਾ ਪਿਆਰਾ। ਉਹ ਉਹਨਾਂ ਭਗਤਾਂ ਦੀਆਂ ਮਨੋਕਾਮਨਾ ਵੀ ਪੂਰੀਆਂ ਕਰਦਾ ਹੈ ਜਿਹੜੇ ਉਸ ਨੂੰ ਪਿਆਰ ਕਰਦੇ ਹਨ। ਹਰੀ ਕਹਿੰਦਾ ਹੈ, ਮੈਂ ਆਪਣੇ ਭਗਤਾਂ ਦਾ, ਆਪਣੇ ਪਿਆਰਿਆਂ ਦਾ ਕਿਹਾ ਮੋੜ ਹੀ ਨਹੀਂ ਸਕਦਾ। ਜਿੱਥੇ ਪ੍ਰੇਮ ਆ ਜਾਏ ਉੱਥੇ ਮੇਰੇ ਹੱਥ ਬੱਝ ਜਾਂਦੇ ਹਨ। ਸਾਡੀ ਅੱਜ ਦੀ ਸਾਖੀ ਇੱਕ ਗਰੀਬਨੀ ਜਿਹੀ ਮਾਈ ਦੇ ਪ੍ਰੇਮ ਨੇ ਐਸੀ ਖਿੱਚ ਪਾਈ ਕਿ ਸਤਿਗੁਰੂ ਜੀ ਨੇ ਸਭ ਸੇਵਾਦਾਰ ਅਤੇ ਸਭ ਸੰਗਤਾਂ ਨੂੰ ਛੱਡ ਮਾਈ ਨੂੰ ਆ ਕੇ ਖੁਦ ਦੀਦਾਰੇ ਦਿੱਤੇ ਅਤੇ ਉਸ ਦੀ ਮਨੋਕਾਮਨਾ ਪੂਰੀ ਕੀਤੀ। ਗੁਰੂ ਹਰਿਰਾਇ ਸਾਹਿਬ ਜੀ ਦੀ ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਹਰਿਰਾਇ ਸਾਹਿਬ ਜੀ ਦੇ ਸਮੇਂ ਇੱਕ ਬਿਰਧ ਮਾਈ ਸੀ। ਉਸ ਦੇ ਹਿਰਦੇ ਵਿੱਚ ਸਤਿਗੁਰੂ ਪ੍ਰਤੀ ਬੜੀ ਸ਼ਰਧਾ ਅਤੇ ਪ੍ਰੇਮ ਸੀ। ਦਿਨ ਰਾਤ ਗੁਰੂ ਸਾਹਿਬ ਦੀ ਪਿਆਰੀ ਸੋਹਣੀ ਮੂਰਤ ਦਾ ਧਿਆਨ ਧਰਦੀ ਸੀ। ਸ਼੍ਰੀ ਗੁਰੂ ਪ੍ਰਤਾਪ ਸੂਰਜ ਪ੍ਰਕਾਸ਼ ਦੀਆਂ ਪੰਕਤੀਆਂ ਹਨ। ਇੱਕ ਬਿਰਧ ਸ਼ਰਧਾ ਸਤਿਗੁਰੂ ਕੀ ਪ੍ਰੇਮਾ ਭਗਤ ਹਿਰਦੈ ਲਿਵ ਲਾਏ, ਧਰਨ ਧਿਆਨ ਨਿਸ ਦਿਨ ਗੁਰ ਮੂਰਤ, ਚਿਤ ਮੈਂ ਚਿਤਵਿਤ ਬਲ ਬਲ ਜਾਏ। ਉਸ ਬਿਰਧ ਮਾਤਾ ਦੇ ਘਰ ਵਿੱਚ ਬੜੀ ਗਰੀਬੀ ਸੀ। ਆਪਣੇ ਖਾਣ ਲਈ ਭੋਜਨ ਵੀ ਮੁਸ਼ਕਲ ਨਾਲ ਹੀ ਉਸ ਨੂੰ ਪ੍ਰਾਪਤ ਹੁੰਦਾ ਸੀ, ਪਰ ਗੁਰੂ ਸਾਹਿਬ ਲਈ ਦਿਲ ਵਿੱਚ ਬੜਾ ਹੀ ਪਿਆਰ ਅਤੇ ਸ਼ਰਧਾ ਭਾਵਨਾ ਸੀ। ਉਸ ਦੇ ਮਨ ਵਿੱਚ ਬੜੀ ਰੀਝ ਆਉਣੀ ਕਿ ਮੈਂ ਵੀ ਕਿਤੇ ਆਪਣੇ ਹੱਥੀਂ ਪ੍ਰਸ਼ਾਦਾ ਤਿਆਰ ਕਰਕੇ ਗੁਰੂ ਸਾਹਿਬ ਨੂੰ ਛਕਾਵਾਂ। ਇੱਕ ਦਿਨ ਮਨ ਵਿੱਚ ਐਸਾ ਪ੍ਰੇਮ ਦਾ ਉਮਾਹਾ ਫੁੱਟਿਆ ਕਿ ਹੱਥੀਂ ਕਿਰਤ ਕਰਕੇ ਇੱਕ ਟਕਾ ਕਮਾਇਆ। ਉਸ ਟਕੇ ਨਾਲ ਭੋਜਨ ਦੀ ਸਮੱਗਰੀ ਖਰੀਦੀ। ਰਸੋਈ ਜਿੱਥੇ ਪ੍ਰਸ਼ਾਦਾ ਤਿਆਰ ਕਰਨਾ ਸੀ ਉਸ ਨੂੰ ਸੁੱਚਾ ਕੀਤਾ।
ਆਪ ਕੇਸੀ ਇਸ਼ਨਾਨ ਕੀਤਾ ਅਤੇ ਬੜੇ ਪ੍ਰੇਮ ਵਿੱਚ ਭਿੱਜ ਕੇ ਸਤਿਗੁਰੂ ਸੱਚੇ ਪਾਤਸ਼ਾਹ ਲਈ ਦੋ ਪ੍ਰਸ਼ਾਦੇ ਤਿਆਰ ਕੀਤੇ। ਉੱਪਰ ਘਿਓ ਪਾ ਕੇ, ਖੰਡ ਪਾ ਕੇ, ਰੁਮਾਲ ਵਿੱਚ ਲਪੇਟ ਕੇ ਮਨ ਵਿੱਚ ਅਰਦਾਸਾਂ ਕਰਦੀ ਤੁਰ ਪਈ। ਸੋ ਹਰ ਜਨ ਨਾਮ ਧਿਆਏ ਦਾ, ਹਰ ਹਰ ਜਨ ਇੱਕ ਸਮਾਨ, ਜਨ ਨਾਨਕ ਹਰ ਕਾ ਦਾਸ ਹੈ, ਹਰ ਪੈਜ ਰਖੋ ਭਗਵਾਨ। ਨਾਲ ਹੀ ਸੋਚਦੀ ਹੈ ਕਿ ਸਤਿਗੁਰੂ ਜੀ ਦੇ ਨਾਲ ਤਾਂ ਹਜ਼ਾਰਾਂ ਘੋੜਸਵਾਰ ਹੁੰਦੇ ਹਨ, ਅਨੇਕਾਂ ਸੰਗਤਾਂ ਹੁੰਦੀਆਂ ਹਨ, ਇੰਨੀ ਭੀੜ ਵਿੱਚ ਉਹ ਮੇਰੀ ਗਰੀਬਣੀ ਹੱਥੋਂ ਰੋਟੀ ਲੈ ਕੇ ਕਿਵੇਂ ਖਾਣਗੇ? ਪਰ ਅੰਦਰ ਪ੍ਰੇਮ ਦੀ ਭਿੱਜੀ ਹੋਈ, ਭਾਵਨਾ ਦੀ ਭਿੱਜੀ ਹੋਈ, ਵਿਸ਼ਵਾਸ ਦੀ ਭਿੱਜੀ ਹੋਈ, ਸ਼ਰਧਾ ਦੀ ਭਿੱਜੀ ਹੋਈ ਅਰਦਾਸਾਂ ਕਰੀ ਜਾਂਦੀ ਹੈ। ਜਿਵੇਂ ਭੇਲੇ ਦੇ ਬੇਰ ਖਾਧੇ ਸਨ, ਜਿਵੇਂ ਗਰੀਬ ਸੁਦਾਮੇ ਦੇ ਪੱਲੇ ਵਿੱਚੋਂ ਚਾਵਲ ਲੈ ਕੇ ਖਾਧੇ ਸਨ, ਉਵੇਂ ਹੀ ਮੇਰੀ ਗਰੀਬਣੀ ਦੀ ਵੀ ਭਾਵਨਾ ਪੂਰੀ ਕਰਨਾ। ਅਤੇ ਧੰਨ ਧੰਨ ਸ੍ਰੀ ਗੁਰੂ ਹਰਿਰਾਇ ਸਾਹਿਬ ਜੀ ਬਿਰਧ ਮਾਈ ਦੀਆਂ ਪ੍ਰੇਮ ਦੀਆਂ ਅਰਦਾਸਾਂ ਵਿੱਚ ਐਸੇ ਖਿੱਚੇ ਗਏ ਕਿ ਸ਼ਿਕਾਰ ਖੇਡਣ ਦੇ ਬਹਾਨੇ ਨਿਕਲੇ ਅਤੇ ਉਸ ਬਿਰਧ ਮਾਤਾ ਦੇ ਘਰ ਵੱਲ ਨੂੰ ਤੁਰ ਪਏ। ਸਤਿਗੁਰੂ ਜੀ ਦਾ ਸ਼ਿਕਾਰ ਖੇਡਣ ਦਾ ਢੰਗ ਵੀ ਅਨੋਖਾ ਸੀ। ਜਿੰਦਾ ਜੀਵ ਪਕੜਦੇ ਸਨ ਅਤੇ ਉਹਨਾਂ ਨੂੰ ਲਿਆ ਕੇ ਪਾਲਣਾ ਕਰਦੇ ਸਨ।
ਜ਼ਖਮੀ ਜਾਨਵਰ ਜਾਂ ਬਿਮਾਰ ਜਾਨਵਰ ਹੁੰਦਾ ਤਾਂ ਉਸ ਦਾ ਇਲਾਜ ਆਪਣੀ ਨਿਗਰਾਨੀ ਹੇਠ ਕਰਕੇ ਉਸ ਨੂੰ ਖੁੱਲ੍ਹਾ ਛੱਡ ਦਿੰਦੇ। ਉਹ ਸਾਰੀ ਜ਼ਿੰਦਗੀ ਤਾਨ ਹੁੰਦਿਆਂ ਹੋਇਆਂ ਵੀ ਨਿਤਾਣੇ ਅਤੇ ਮਾਨ ਹੁੰਦਿਆਂ ਹੋਇਆਂ ਵੀ ਨਿਮਾਣੇ ਰਹੇ। ਉਹ ਕਿਸੇ ਦਾ ਦਿਲ ਦੁਖਾਣਾ ਪਾਪ ਸਮਝਦੇ ਸਨ। ਫਰੀਦ ਜੀ ਦਾ ਇਹ ਸ਼ਲੋਕ ਬੜੇ ਪਿਆਰ ਨਾਲ ਉਚਾਰਿਆ ਕਰਦੇ ਸਨ। ਸਭਨਾ ਮਨ ਮਾਨਿਕ ਠਾਹੁਨ ਮੂਲ ਮਚੰਗਵਾ, ਜੋ ਤੋਂ ਪਿਰਿਆਂ ਕੀ ਸਿੱਖ ਹਿਆਉ ਨਾ ਢਾਹੇ ਕਹੀਦਾ। ਫਾਰਸੀ ਦਾ ਇੱਕ ਬੰਦ ਕਿਹਾ ਕਰਦੇ ਸਨ ਕਿ ਰੱਬ ਕਹਿੰਦਾ ਹੈ, ਮੈਂ ਤੁਹਾਨੂੰ ਮੰਦਰ ਜਾਂ ਮਸਜਿਦ ਨੂੰ ਢਾਉਣ ਦੀ ਆਗਿਆ ਦੇ ਸਕਦਾ ਹਾਂ, ਪਰ ਕਿਸੇ ਦਾ ਦਿਲ ਤੋੜਨ ਦੀ ਨਹੀਂ, ਕਿਉਂਕਿ ਮੰਦਰ ਜਾਂ ਮਸਜਿਦ ਦੀ ਉਸਾਰੀ ਫਿਰ ਕੀਤੀ ਜਾ ਸਕਦੀ ਹੈ, ਪਰ ਕਿਸੇ ਦੇ ਦਿਲ ਦੀ ਨਹੀਂ।
ਸੈਂਕੜੇ ਅਸਵਾਰ ਗੁਰੂ ਸਾਹਿਬ ਦੇ ਮਗਰ ਸਨ, ਸਾਰੇ ਘੋੜੇ ਭਜਾਈ ਜਾ ਰਹੇ ਸਨ। ਗੁਰੂ ਸਾਹਿਬ ਅੰਤਰਜਾਮੀ, ਸਤਿਗੁਰੂ ਪ੍ਰੇਮ ਦੇ ਕਦਰਦਾਨ।
ਗੁਰੂ ਜੀ ਇੱਕ ਪਾਸੇ ਨਿਰਭਉ ਅਤੇ ਸੂਰਬੀਰਤਾ ਦਾ ਅਤੇ ਦੂਸਰੇ ਪਾਸੇ ਤਰਸ, ਦਇਆ, ਕੋਮਲਤਾ ਅਤੇ ਪ੍ਰੇਮ ਦੇ ਉਪਾਸ਼ਕ ਰਹੇ।
ਸਤਿਗੁਰੂ ਜੀ ਨੇ ਬਿਰਧ ਮਾਤਾ ਦੇ ਨੇੜੇ ਪਹੁੰਚ ਕੇ ਘੋੜਾ ਰੋਕ ਲਿਆ ਅਤੇ ਬਾਕੀ ਸਭ ਨੂੰ ਵੀ ਰੁਕਣ ਲਈ ਇਸ਼ਾਰਾ ਕੀਤਾ। ਉਸ ਮਾਈ ਦੇ ਕੋਲ ਪਹੁੰਚੇ ਅਤੇ ਕਿਹਾ, ਮਾਤਾ, ਬੜੀ ਭੁੱਖ ਲੱਗੀ ਹੈ, ਤੇਰੇ ਹੱਥ ਵਿੱਚ ਜੋ ਪ੍ਰਸ਼ਾਦਾ ਹੈ ਮੈਨੂੰ ਦੇ। ਉਸ ਵੇਲੇ ਮਾਈ ਨੇ ਜਦੋਂ ਉਹ ਪ੍ਰਸ਼ਾਦਾ ਦਿੱਤਾ, ਬੜਾ ਹੀ ਖੁਸ਼ ਹੋਈ। ਸਤਿਗੁਰੂ ਜੀ ਨੇ ਪ੍ਰਸ਼ਾਦਾ ਛਕਿਆ ਜਿਵੇਂ ਭੁੱਖ ਲੱਗੀ ਹੋਵੇ। ਸਾਰੇ ਸਿੱਖ ਸੂਰਮੇ ਇਹ ਕੌਤਕ ਵੇਖ ਕੇ ਬੜਾ ਹੈਰਾਨ ਹੋਏ ਅਤੇ ਹਿੰਮਤ ਕਰਕੇ ਇੱਕ ਨੇ ਪੁੱਛ ਹੀ ਲਿਆ, ਸਤਿਗੁਰੂ ਜੀ, ਆਪ ਜੀ ਤਾਂ ਆਪਣੇ ਰਸੋਈਏ ਦਾ ਹੀ ਬਣਿਆ ਪ੍ਰਸ਼ਾਦਾ ਛਕਦੇ ਹੋ, ਅੱਜ ਘੋੜੇ ਤੇ ਅਸਵਾਰ ਹੋਏ ਹੀ ਉਸ ਬਿਰਧ ਮਾਤਾ ਦੇ ਹੱਥੋਂ ਲੈ ਕੇ ਕਿਵੇਂ ਪ੍ਰਸ਼ਾਦਾ ਛਕ ਲਿਆ? ਇਸ ਦੇ ਪਿੱਛੇ ਕੀ ਕਾਰਨ ਹੈ, ਸਾਨੂੰ ਵੀ ਦੱਸੋ। ਜੋ ਧੰਨ ਧੰਨ ਸ੍ਰੀ ਗੁਰੂ ਹਰਿਰਾਇ ਸਾਹਿਬ ਜੀ ਨੇ ਜਵਾਬ ਦਿੱਤਾ, ਸੂਰਜ ਪ੍ਰਕਾਸ਼ ਦੀਆਂ ਪੰਕਤੀਆਂ ਹਨ। ਸ਼੍ਰੀ ਹਰਿ ਰਾਏ ਭੰਨਿਓ ਸੁਨ ਸਿੱਖੋ, ਬਿਰਦਾ ਕਰੋ ਪਨੀਤ ਆਹਾਰ, ਮਨ ਸੁਧ ਭਗਤ ਪਾਏ ਸੰਯੁਕਤੈ, ਨਿਮਰ ਪੂਤ ਔਰ ਪ੍ਰੀਤੀ ਧਾਰ। ਸਤਿਗੁਰੂ ਜੀ ਕਹਿਣ ਲੱਗੇ, ਉਸ ਬਿਰਧ ਮਾਤਾ ਨੇ ਮਨ ਨੂੰ ਸ਼ੁੱਧ ਕਰਕੇ ਭਗਤੀ ਭਾਵਨਾ ਸਹਿਤ ਹਿਰਦੇ ਵਿੱਚ ਪ੍ਰੇਮ ਧਾਰ ਕੇ ਮਨ ਨੂੰ ਨੀਵਾਂ ਕਰਕੇ ਆਪਣੇ ਹੱਥੀਂ ਮਿਹਨਤ ਕਰਕੇ ਭੋਜਨ ਤਿਆਰ ਕੀਤਾ ਹੈ। ਜਿੱਥੇ ਪ੍ਰੇਮ ਹੋਵੇ, ਪ੍ਰੇਮਾ ਭਗਤੀ ਹੋਵੇ, ਉਹ ਭੋਜਨ ਬੜਾ ਸਵਾਦੀ ਹੁੰਦਾ ਹੈ। ਉਸ ਨੂੰ ਛਕਣ ਵਾਸਤੇ ਮੇਰਾ ਮਨ ਲਲਚਾ ਜਾਂਦਾ ਹੈ। ਸੱਚੇ ਪ੍ਰੇਮ ਦੇ ਵਸ ਹੋ ਕੇ ਭੋਜਨ ਛਕਣ ਦੀ ਰੀਤ ਜੁਗਾਂ ਤੋਂ ਹੀ ਚੱਲੀ ਆਂਦੀ ਹੈ। ਸਤਿਗੁਰੂ ਜੀ ਨੇ ਫਰਮਾਇਆ, ਪ੍ਰੀਤ ਪ੍ਰਤੀਤ ਮੋਹਿ ਕੋ ਪਿਆਰੀ, ਕਿਰਿਆ ਪ੍ਰੇਮ ਕੀ ਨਿਆਰੀ ਸਾਰ। ਪ੍ਰੇਮ ਸਵਾਦ ਤੇ ਪ੍ਰੀਤਮ ਤ੍ਰਿਪਤੈ, ਅਪਰ ਸਵਾਦ ਸਭ ਦੇਤ ਨਿਵਾਰ। ਸਤਿਗੁਰੂ ਜੀ ਨੇ ਫਰਮਾਇਆ, ਮੈਨੂੰ ਪ੍ਰੇਮ ਅਤੇ ਸਿਦਕ ਪਿਆਰਾ ਹੈ। ਪ੍ਰੇਮ ਦੀ ਕਿਰਿਆ ਦੀ ਸਾਰ ਹੀ ਵੱਖਰੀ ਹੈ। ਇਹ ਬਚਨ ਸੁਣ ਕੇ ਸਾਰੀ ਸੰਗਤ, ਸਾਰੇ ਸਿੱਖ ਸੂਰਮੇ ਗੁਰੂ ਸਾਹਿਬ ਦੇ ਚਰਨੀਂ ਢਹਿ ਪਏ ਅਤੇ ਬੇਨਤੀ ਕੀਤੀ, ਸਤਿਗੁਰੂ ਜੀ ਕਿਰਪਾ ਕਰੋ, ਸਾਨੂੰ ਵੀ ਐਸੀ ਹੀ ਪ੍ਰੇਮਾ ਭਗਤੀ ਦੀ ਦਾਤ ਬਖਸ਼ੋ। ਸੁਨ ਸਤਿਗੁਰ ਤੇ ਸੰਗਤ ਸਗਰੀ, ਪਗੇ ਪ੍ਰੇਮ ਰਸ ਗੁਰ ਕੇ ਸੋਏ। ਪ੍ਰੇਮ ਭਗਤ ਕਰ ਜੋਰਤ ਜਾਚਤ, ਕਿਰਪਾ ਕਰੋ ਸ਼ੁਭ ਮਗ ਦੇਹੁ ਜੋਏ। ਇਸ ਸਾਖੀ ਤੋਂ ਤਾਂ ਇਹੀ ਸੇਧ ਮਿਲਦੀ ਹੈ, ਪ੍ਰੇਮ ਵਿੱਚ ਬੜੀ ਸ਼ਕਤੀ ਹੈ। ਇਹ ਪਰਮੇਸ਼ਵਰ ਨੂੰ ਵੀ ਵਸ ਵਿੱਚ ਕਰ ਲੈਂਦੀ ਹੈ। ਸਾਰੀ ਸ੍ਰਿਸ਼ਟੀ ਪਰਮੇਸ਼ਵਰ ਦੇ ਵਸ ਹੈ, ਪਰ ਪਰਮੇਸ਼ਵਰ ਆਪਣੇ ਭਗਤਾਂ ਦੇ, ਆਪਣੇ ਪਿਆਰ ਕਰਨ ਵਾਲਿਆਂ ਦੇ ਵਸ ਵਿੱਚ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਵੀ ਸ਼ਬਦ ਕਿਤੇ ਵਿਚਾਰੀਏ ਤਾਂ ਗੁਰੂ ਮਹਾਰਾਜ ਵੀ ਇਹੀ ਫਰਮਾਉਂਦੇ ਹਨ, ਨਾ ਤੂੰ ਆਵੈ ਵਸ ਬਹੁਤ ਕਿਨਾਵਨੇ, ਨਾ ਤੂੰ ਆਵੈ ਵਸ ਵੇਦ ਪੜਾਵਨੇ, ਨਾ ਤੂੰ ਆਵੈ ਵਸ ਤੀਰਥ ਨਾਈਐ, ਨਾ ਤੂੰ ਆਵੈ ਵਸ ਧਰਤੀ ਧਾਈਐ, ਨਾ ਤੂੰ ਆਵੈ ਵਸ ਕਿਤੈ ਸਿਆਣਪੈ, ਨਾ ਤੂੰ ਆਵੈ ਵਸ ਬਹੁਤਾ ਦਾਨ ਦੇ। ਸਭ ਕੋ ਤੇਰੇ ਵਸ ਅਗਮ ਅਗੋਚਰਾ, ਤੂੰ ਭਗਤਾਂ ਕੇ ਵਸ ਭਗਤਾ ਤਾਨ ਤੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।